ਦੇਸ਼ ਪ੍ਰਦੇਸ਼ ਵਿੱਚ ਵਸਦੇ ਹਰੇਕ ਪੰਜਾਬੀ ਬੋਲਣ, ਲਿਖਣ ਤੇ ਸਮਝਣ ਵਾਲਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਆਪਣੀ ਇਹਨਾਂ ਵੀਡੀਓਜ਼ ਦੁਆਰਾ ਆਪਣੇ ਆਲੇ ਦੁਆਲੇ ਦੇਸ਼ ਵਿਦੇਸ਼ ਵਿੱਚ ਹੋਈਆਂ ਕੁਝ ਸੱਚੀਆਂ ਘਟਨਾਵਾਂ ਬਾਰੇ ਦੱਸਾਂਗਾ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਇਹ ਕੋਸ਼ਿਸ਼ ਪਸੰਦ ਆਵੇਗੀ ਤੇ ਤੁਸੀਂ ਮੈਨੂੰ ਸਪੋਰਟ ਕਰੋਗੇ। ਕਰੀਬ 40 ਸਾਲ ਪੁਰਾਣੀ ਗੱਲ ਆ, ਸੰਨ 1983 28 ਅਗਸਤ ਨੂੰ ਮਥੁਰਾ ਵਿੱਚ ਇੱਕ ਕਾਰੋਬਾਰੀ ਰਹਿੰਦਾ ਸੀ, ਜਿਹਦਾ ਕਿ ਨਾਮ ਸੁਰੇਸ਼ ਵਰਮਾ। ਵਿਆਹ ਹੋ ਚੁੱਕਿਆ ਸੀ, ਦੋ ਬੱਚੇ ਵੀ ਸੀਗੇ ਉਹਦੇ ਅਤੇ ਨਾਲ ਇੱਕ ਭਰਾ ਅਤੇ ਉਹਦੀ ਮਾਤਾ ਇੱਕੋ ਘਰ ਵਿੱਚ ਰਹਿੰਦੇ ਸੀ ਇਕੱਠੇ। ਸੁਰੇਸ਼ ਵਰਮਾ ਦੀ ਪਤਨੀ ਦਾ ਨਾਮ ਸੀਗਾ ਉਮਾ ਅਤੇ ਇਹਨਾਂ ਦੀ ਮਾਰਕੀਟ ਦੇ ਵਿੱਚ VCR, TV, fridge ਵਗੈਰਾ ਇਲੈਕਟ੍ਰੋਨਿਕਸ ਸਮਾਨ ਦੀ ਦੁਕਾਨ ਸੀਗੀ। ਇਹਨਾਂ ਦੀ ਵੀ ਆਪਣੇ ਵਾਂਗ ਇੱਕ ਮਿਡਲ ਕਲਾਸ ਫੈਮਿਲੀ ਸੀ, ਆਪਣੇ ਪਰਿਵਾਰ 'ਚ ਬਹੁਤ ਖੁਸ਼ ਸੀਗੇ ਸਾਰੇ। 28 ਅਗਸਤ ਵਾਲੇ ਦਿਨ ਸੁਰੇਸ਼ ਆਪਣੀ ਦੁਕਾਨ ਨੂੰ ਬੰਦ ਕਰਕੇ ਆਪਣੇ ਘਰ ਵੱਲ ਰਵਾਨਾ ਹੋਇਆ ਆਪਣੀ ਕਾਰ 'ਚ ਅਤੇ ਰਸਤੇ 'ਚ ਇੱਕ ਦੋ ਆਪਣੇ ਦੋਸਤਾਂ ਮਿੱਤਰਾਂ ਨੂੰ ਮਿਲ ਕੇ ਆਪਣੇ ਘਰ ਪਹੁੰਚਿਆ। ਘਰ ਦੇ ਬਾਹਰ ਖੜ੍ਹ ਕੇ ਉੱਚੀ ਉੱਚੀ ਹੌਰਨ ਵਜਾਇਆ ਉਹਨੇ ਕਈ ਵਾਰ ਤਾਂ ਕਿ ਉਹਦੀ ਪਤਨੀ ਬਾਹਰ ਆ ਕੇ ਦਰਵਾਜ਼ਾ ਖੋਲ੍ਹ ਸਕੇ। ਜਿੰਨੇ ਨੂੰ ਦਰਵਾਜ਼ਾ ਖੁੱਲ੍ਹਣਾ ਸੀਗਾ, ਇੰਨੇ ਨੂੰ ਹੀ ਪਿੱਛੋਂ ਦੋ ਵਿਅਕਤੀ ਆਏ ਅਤੇ ਸੁਰੇਸ਼ ਨੂੰ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ। ਜਦੋਂ ਉਹਨਾਂ ਨੇ ਸੁਰੇਸ਼ ਵੱਲ ਗੋਲੀ ਚਲਾਈ ਤਾਂ ਉਹਦੀ ਪਤਨੀ ਵੀ ਬਾਹਰ ਆ ਗਈ ਖੜਕਾ ਸੁਣ ਕੇ, ਆਵਾਜ਼ ਸੁਣ ਕੇ ਗੋਲੀ ਦੀ, ਅਤੇ ਉਸਦੀ ਪਤਨੀ ਨੇ ਫਟਾਫਟ ਲਹੂ ਲੁਹਾਨ ਹੋਏ ਆਪਣੇ ਪਤੀ ਨੂੰ ਉਸਦੀ ਕਾਰ ਵਿੱਚ ਹੀ ਲਿਟਾ ਕੇ ਹੋਸਪਿਟਲ ਲੈ ਕੇ ਗਈ। ਗੋਲੀ ਸਿੱਧੀ ਜਾ ਕੇ ਉਹਦੇ ਰਾਈਟ ਸਾਈਡ ਸਿਰ ਵਿੱਚ ਵੱਜੀ, ਜੋ ਕਿ ਸਿਰ ਨੂੰ ਪਾਰ ਕਰਕੇ ਖੱਬੇ ਪਾਸੇ ਕੰਨ ਦੇ ਪਿੱਛੋਂ ਦੀ ਬਾਹਰ ਨਿਕਲ ਗਈ। ਇਸ ਲਈ ਉਸਦਾ ਬਚਣਾ ਮੁਮਕਿਨ ਸੀਗਾ ਅਤੇ ਉਹਦੀ ਮੌਤ ਹੋ ਗਈ। ਸੁਰੇਸ਼ ਵਰਮਾ ਦਾ ਪੂਰਾ ਪਰਿਵਾਰ ਸਦਮੇ 'ਚ ਸੀਗਾ। ਉਹਨੂੰ ਸਮਝ ਹੀ ਨਹੀਂ ਆਇਆ ਕਿ ਕਿਉਂ ਸੁਰੇਸ਼ 'ਤੇ ਕਿਸੇ ਨੇ ਗੋਲੀ ਚਲਾਈ, ਉਹਦੀ ਕੀ ਦੁਸ਼ਮਣੀ ਸੀ ਕਿਸੇ ਨਾਲ। ਉਸ ਤੋਂ ਬਾਅਦ ਹੌਲੀ ਹੌਲੀ ਸੁਰੇਸ਼ ਦੀ ਪਤਨੀ ਇਲੈਕਟ੍ਰੋਨਿਕਸ ਦੀ ਦੁਕਾਨ ਸੰਭਾਲਣ ਲੱਗੀ ਅਤੇ ਚਲਾਉਣ ਲੱਗੀ। ਸੁਰੇਸ਼ ਦੀ ਮੌਤ ਤੋਂ ਲਗਭਗ 3 ਸਾਲ ਬਾਅਦ ਸੁਰੇਸ਼ ਦੇ ਘਰ ਤੋਂ ਤਕਰੀਬਨ 17 ਕਿਲੋਮੀਟਰ ਦੀ ਦੂਰੀ 'ਤੇ ਇੱਕ 2.5 ਸਾਲ ਦਾ ਬੱਚਾ ਰਹਿੰਦਾ ਸੀਗਾ ਆਪਣੇ ਮਾਂ ਬਾਪ ਨਾਲ। ਜਦੋਂ 2.5 ਸਾਲ ਦਾ ਹੋਇਆ ਤਾਂ ਆਪਣੇ ਮਾਂ ਬਾਪ ਸਾਹਮਣੇ ਕੁਛ ਅਜੀਬ ਤਰ੍ਹਾਂ ਦੀਆਂ ਗੱਲਾਂ ਲੱਗਿਆ ਕਰਨ ਕਿ ਇਹ ਮੇਰਾ ਘਰ ਨਹੀਂ ਹੈ, ਮੇਰਾ ਘਰ ਤੇ ਹੋਰ ਹੈ, ਮੇਰੇ ਮਾਤਾ ਪਿਤਾ ਕੋਈ ਹੋਰ ਹਨ। ਉਸ ਬੱਚੇ ਦੇ ਮਾਤਾ ਪਿਤਾ ਨੂੰ ਬਹੁਤ ਟੈਨਸ਼ਨ ਹੋ ਗਈ ਵੀ ਇਹ ਕੀ ਬੋਲਣ ਲੱਗ ਗਿਆ, ਉਹਨੂੰ ਕੁਛ ਸਮਝ ਨਹੀਂ ਸੀ ਆ ਰਿਹਾ ਵੀ ਕੀ ਬੋਲਦਾ ਇਹ, ਕਿਉਂ ਬੋਲਦਾ। ਉਸ ਬੱਚੇ ਦਾ ਨਾਮ ਸੀਗਾ toran ਸਿੰਘ ਅਤੇ ਉਸ ਨੂੰ ਘਰ ਵਾਲੇ ਪਿਆਰ ਨਾਲ ਟੀਟੂ ਕਹਿ ਕੇ ਬੁਲਾਉਂਦੇ ਸੀਗੇ। ਉਸਦੇ ਮਾਤਾ ਪਿਤਾ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਸੀ। ਟੀਟੂ ਜਦੋਂ 3 ਸਾਲ ਦਾ ਹੋਇਆ ਤਾਂ ਉਹਦੇ ਵਿੱਚ ਇੱਕ ਅਜੀਬ ਤਰ੍ਹਾਂ ਦੀ ਤਬਦੀਲੀ ਦੇਖਣ ਲੱਗੇ ਉਹਦੇ ਮਾਤਾ ਪਿਤਾ। ਉਹ ਆਪਣੇ ਪਰਿਵਾਰ ਵਾਲਿਆਂ ਨੂੰ, ਖਾਸ ਕਰਕੇ ਆਪਣੀ ਮਾਤਾ ਨੂੰ ਕਹਿੰਦਾ ਸੀਗਾ ਕਿ ਤੁਸੀਂ ਮੇਰੇ ਮਾਤਾ ਪਿਤਾ ਨਹੀਂ ਹੋ। ਉਹਦੀ ਮਾਤਾ ਦਾ ਨਾਮ ਸ਼ਾਂਤੀ ਦੇਵੀ ਅਤੇ ਪਿਤਾ ਦਾ ਨਾਮ ਮਹਾਂਵੀਰ ਪ੍ਰਸਾਦ ਸੀ। ਉਹ ਉਹਨਾਂ ਨੂੰ ਕਹਿੰਦਾ ਕਿ ਮੈਂ ਇਸ ਘਰ ਵਿੱਚ ਕਿੱਥੋਂ ਆ ਗਿਆ, ਮੇਰਾ ਇਹ ਘਰ ਹੀ ਨਹੀਂ ਹੈ, ਨਾ ਤੁਸੀਂ ਮੇਰੇ ਮਾਤਾ ਪਿਤਾ ਹੋ, ਮੇਰਾ ਘਰ ਤਾਂ ਕਿਸੇ ਹੋਰ ਜਗ੍ਹਾ ਹੈ। ਉਹ ਵਾਰ-ਵਾਰ ਆਪਣੇ ਮਾਤਾ ਪਿਤਾ ਨੂੰ ਕਹਿੰਦਾ ਕਿ ਤੁਸੀਂ ਮੇਰੇ ਮਾਤਾ ਪਿਤਾ ਨਹੀਂ ਹੋ ਅਤੇ ਮੈਨੂੰ ਮੇਰੇ ਅਸਲੀ ਮਾਤਾ ਪਿਤਾ ਕੋਲ ਛੱਡ ਕੇ ਆਓ।
ਅਤੇ ਬਹੁਤ ਹੀ ਦੁਖੀ ਰਹਿੰਦਾ ਸੀ ਅਤੇ ਉਹ ਨਾਲੇ ਆਪਣੇ ਦੂਜੇ ਘਰ ਨੂੰ ਬਹੁਤ ਜ਼ਿਆਦਾ ਮਿਸ ਕਰਦਾ ਸੀਗਾ। ਵਾਰ ਵਾਰ ਆਪਣੇ ਪੁਰਾਣੇ ਘਰ ਦੀ ਉਹਨੂੰ ਯਾਦ ਆਉਂਦੀ ਸੀ ਕਿ ਇਹ ਮੇਰਾ ਘਰ ਨਹੀਂ, ਮੇਰਾ ਘਰ ਤਾਂ ਕਿਤੇ ਹੋਰ ਹੈ। ਇੱਦਾਂ ਦੀਆਂ ਗੱਲਾਂ ਕਰਦੇ ਕਰਦੇ ਹੀ ਉਸਦਾ ਲਹਿਜਾ ਬੋਲਣ ਦਾ, ਉਸਦਾ ਰਹਿਣ ਦਾ ਤੌਰ ਤਰੀਕਾ, ਉੱਠਣ ਬੈਠਣ ਦਾ ਤਰੀਕਾ ਬਹੁਤ ਫਰਕ ਆਉਣ ਲੱਗ ਗਿਆ ਸੀ ਹਰ ਇੱਕ ਚੀਜ਼ 'ਚ। ਟੀਟੂ ਦਾ ਬੈਠਣਾ ਉੱਠਣਾ ਅਤੇ ਉਹਦਾ ਸੁਭਾਅ ਬਿਲਕੁਲ ਵੱਡਿਆਂ ਦੀ ਤਰ੍ਹਾਂ ਹੋ ਗਿਆ ਸੀਗਾ, ਜਦੋਂ ਕਿ ਉਹ ਹੈ ਬੱਚਾ ਹੀ ਸੀ। ਅਤੇ ਉਸਦੇ ਘਰ ਦੇ ਵੀ ਪਹਿਲਾਂ ਤਾਂ ਪਰੇਸ਼ਾਨ ਰਹਿਣ ਲੱਗੇ ਬਹੁਤ ਅਤੇ ਬਾਅਦ 'ਚ ਉਹਨਾਂ ਨੇ ਸੋਚਿਆ ਵੀ ਕੋਈ ਦਿਮਾਗ ਦੀ ਪ੍ਰੋਬਲਮ ਹੋ ਸਕਦੀ ਹੈ ਇਹਨੂੰ, ਕਿ ਜਿਵੇਂ ਜਿਵੇਂ ਵੱਡਾ ਹੋਊਗਾ ਆਪੇ ਠੀਕ ਹੋ ਜਾਊਗਾ, ਭੁੱਲ ਜਾਊਗਾ ਸਾਰਾ ਕੁਛ। ਪਰ ਉਹ ਵਾਰ-ਵਾਰ ਇੱਦਾਂ ਹੀ ਕਹਿੰਦਾ ਰਹਿੰਦਾ ਸੀ ਕਿ ਮੈਨੂੰ ਆਪਣੇ ਘਰ ਦੀ ਬਹੁਤ ਯਾਦ ਆ ਰਹੀ ਹੈ, ਮੈਂ ਆਪਣੇ ਘਰ ਜਾਣਾ ਚਾਹੁੰਦਾ, ਮੈਨੂੰ ਉੱਥੇ ਲੈ ਕੇ ਜਾਓ। ਮੇਰੀ ਉੱਥੇ ਆਪਣੀ ਦੁਕਾਨ ਵੀ ਹੈ ਜੋ ਕਿ ਆਗਰਾ ਦੇ ਮਾਲ ਰੋਡ 'ਤੇ ਸਥਿਤ ਹੈ। ਜਦੋਂ ਟੀਟੂ ਵੱਡਾ ਹੋਣ ਲੱਗਾ ਤਾਂ ਉਸ ਦੀਆਂ ਇਹ ਹਰਕਤਾਂ ਹੋਰ ਵੀ ਵਧਣ ਲੱਗ ਗਈਆਂ ਬਜਾਏ ਘਟਣ ਦੇ। ਅਤੇ ਉਹ ਵਾਰ-ਵਾਰ ਕਹਿੰਦਾ ਰਹਿੰਦਾ ਸੀਗਾ ਕਿ ਮੇਰਾ ਨਾਮ toran ਸਿੰਘ ਨਹੀਂ ਹੈ, ਮੇਰਾ ਨਾਮ ਤਾਂ ਸੁਰੇਸ਼ ਵਰਮਾ ਹੈ ਅਤੇ ਮੇਰੀ ਮਾਲ ਰੋਡ ਉੱਤੇ ਇਲੈਕਟ੍ਰਿਕ ਸਮਾਨ ਦੀ ਦੁਕਾਨ ਹੈ ਅਤੇ ਮੇਰੀ ਇੱਕ ਪਤਨੀ ਵੀ ਹੈ ਅਤੇ ਮੇਰੇ ਕੋਲ ਦੋ ਬੱਚੇ ਵੀ ਹਨ। ਹੁਣ ਟੀਟੂ 5 ਸਾਲ ਦਾ ਹੋ ਚੁੱਕਿਆ ਸੀਗਾ। ਜਦੋਂ ਉਹ 13 ਸਾਲ ਦਾ ਹੋਇਆ ਤਾਂ ਆਪਣੇ ਮਾਤਾ ਪਿਤਾ ਨੂੰ ਧਮਕਾਉਣ ਲੱਗਾ ਕਿ ਤੁਸੀਂ ਮੈਨੂੰ ਮੇਰੇ ਘਰ ਕਿਉਂ ਨਹੀਂ ਭੇਜਦੇ, ਮੈਨੂੰ ਮੇਰੇ ਘਰ ਲੈ ਕੇ ਚੱਲੋ, ਮੇਰੀ ਦੁਕਾਨ 'ਤੇ ਲੈ ਕੇ ਚੱਲੋ। ਜੇਕਰ ਤੁਸੀਂ ਇੱਦਾਂ ਨਹੀਂ ਕਰਦੇ ਤਾਂ ਮੈਂ ਘਰੋਂ ਆਪਣੇ ਆਪ ਹੀ ਭੱਜ ਜਾਣਾ ਕਿਸੇ ਦਿਨ। ਉਹ ਵਾਰ-ਵਾਰ ਕਹਿੰਦਾ ਕਿ ਮੇਰੀ ਇੱਕ ਪਤਨੀ ਹੈ ਅਤੇ ਮੇਰੇ ਦੋ ਬੱਚੇ ਵੀ ਹਨ ਅਤੇ ਮੇਰੀ ਆਪਣੀ ਦੁਕਾਨ ਹੈ, ਮੈਂ ਆਪਣੀ ਦੁਕਾਨ 'ਤੇ ਜਾਣਾ ਚਾਹੁੰਦਾ ਹਾਂ। ਉਹ ਵਾਰ-ਵਾਰ ਆਪਣਾ ਸਮਾਨ ਪੈਕ ਕਰਦਾ, ਆਪਣੇ ਕੱਪੜੇ ਸਾਰਾ ਬੈਗ 'ਚ ਪਾ ਕੇ ਤਿਆਰ ਹੋ ਕੇ ਵਾਰ-ਵਾਰ ਕਹਿੰਦਾ ਸੀ ਮੈਂ ਆਪਣੀ ਪਤਨੀ ਅਤੇ ਆਪਣੇ ਬੱਚਿਆਂ ਕੋਲ ਜਾਣਾ ਚਾਹੁੰਦਾ। ਮੈਂ ਪਤਾ ਨਹੀਂ ਤੁਹਾਡੇ ਪਰਿਵਾਰ 'ਚ ਕਿੱਥੋਂ ਆ ਗਿਆ, ਪਰ ਤੁਸੀਂ ਮੇਰੇ ਅਸਲੀ ਮਾਤਾ ਪਿਤਾ ਜਾਂ ਭਰਾ ਭੈਣ ਨਹੀਂ ਹੋ। ਮੇਰਾ ਅਸਲੀ ਪਰਿਵਾਰ ਤਾਂ ਆਗਰੇ ਵਿੱਚ ਰਹਿੰਦਾ ਹੈ। ਜਦੋਂ ਉਹ ਆਪਣਾ ਸਮਾਨ ਪੈਕ ਕਰਕੇ ਵਾਰ-ਵਾਰ ਜਾਣ ਦੀ ਜਿੱਦ ਕਰਨ ਲੱਗਾ ਤਾਂ ਉਹਦੇ ਮਾਤਾ ਪਿਤਾ ਨੇ ਸੋਚਿਆ ਕਿ ਇਹਦੀ ਇੱਕ ਵਾਰ ਗੱਲ ਸੁਣਨੀ ਚਾਹੀਦੀ ਆ, ਕਿਉਂਕਿ ਬਿਨਾਂ ਮਤਲਬ ਤੋਂ ਇੱਦਾਂ ਦੀਆਂ ਗੱਲਾਂ ਤਾਂ ਕਰਨ ਦਾ ਕੋਈ ਮਤਲਬ ਹੈ ਨਹੀਂ ਸੀਗਾ। ਅਤੇ ਉਹਦੇ ਘਰ ਵਾਲੇ ਹੁਣ ਉਹਦੀਆਂ ਗੱਲਾਂ ਨੂੰ ਥੋੜ੍ਹਾ ਸੀਰੀਅਸ ਲੈਣ ਲੱਗੇ ਅਤੇ ਪਤਾ ਕਰਨ ਲੱਗੇ ਕਿ ਆਗਰਾ ਵਿੱਚ ਇਸ ਬੰਦੇ ਦੇ ਇਸ ਨਾਮ ਦੀ ਕੋਈ ਦੁਕਾਨ ਹੈ ਜਾਂ ਨਹੀਂ। ਉਹ ਵਾਰ-ਵਾਰ ਕਹਿੰਦਾ ਕਿ ਮੇਰੇ ਮਾਤਾ ਪਿਤਾ ਅਤੇ ਮੇਰਾ ਭਰਾ ਮੇਰੀ ਵੇਟ ਕਰਦੇ ਹੋਣਗੇ, ਉਡੀਕਦੇ ਹੋਣਗੇ ਮੈਨੂੰ ਵੀ ਕਦੋਂ ਆਊਗਾ ਘਰੇ। ਮੇਰੇ ਭਰਾ ਦਾ ਨਾਮ ਅਸ਼ੋਕ ਹੈ। ਉਸਦੇ ਘਰਦਿਆਂ ਨੇ ਵੀ ਸੋਚਿਆ ਕਿ ਇਸ ਦੀਆਂ ਗੱਲਾਂ ਨੂੰ ਇੱਕ ਵਾਰ ਪਰਖਣਾ ਚਾਹੀਦਾ ਹੈ, ਕੀ ਪਤਾ ਕੋਈ ਸੱਚੀ ਗੱਲ ਹੋਵੇ ਜਾਂ ਇਹਦੇ ਦਿਮਾਗ ਦਾ ਕੋਈ ਇਲਾਜ ਹੀ ਮਿਲ ਜਾਵੇ। ਟੀਟੂ ਦੇ ਮਾਤਾ ਪਿਤਾ ਨੇ ਉਸਨੂੰ ਸਮਝਾਇਆ ਕਿ ਤੂੰ ਆਪਣੇ ਆਪ ਨਾ ਜਾਈਂ ਕਿਤੇ ਵੀ, ਇਕੱਲਾ ਨਾ ਚਲੇ ਜਾਈਂ, ਅਸੀਂ ਤੈਨੂੰ ਘਰ ਆਪ ਲੈ ਕੇ ਜਾਵਾਂਗੇ। ਉਸਦੇ ਮਾਤਾ ਪਿਤਾ ਨੇ ਹੌਲੀ ਹੌਲੀ ਆਲੇ ਦੁਆਲੇ ਤੋਂ ਮਾਲ ਰੋਡ 'ਚ ਪਤਾ ਕਰਨਾ ਸ਼ੁਰੂ ਕੀਤਾ। ਉਸਦੇ ਮਾਤਾ ਪਿਤਾ ਨੇ ਉਸਨੂੰ ਪੁੱਛਿਆ ਕਿ ਜੇਕਰ ਤੇਰੀ ਦੁਕਾਨ ਆ ਮਾਲ ਰੋਡ ਤਾਂ ਉਹਦਾ ਨਾਮ ਵੀ ਹੋਊਗਾ ਕੁਛ, ਨਾਮ ਸਾਨੂੰ ਦੱਸ ਤਾਂ ਕਿ ਅਸੀਂ ਤੇਰੇ ਘਰਦਿਆਂ ਨੂੰ ਲੱਭ ਸਕੀਏ। ਅਤੇ ਟੀਟੂ ਨੇ ਉਹਨਾਂ ਨੂੰ ਕਿਹਾ ਕਿ ਮੇਰੀ ਦੁਕਾਨ ਦਾ ਨਾਮ ਸੁਰੇਸ਼ ਰੇਡੀਓ ਹੈ। ਜਦੋਂ ਟੀਟੂ ਦੇ ਪਰਿਵਾਰ ਵਾਲੇ, ਉਸਦੇ ਮਾਂ ਬਾਪ ਅਤੇ ਉਸਦਾ ਭਰਾ ਜਾ ਕੇ ਮਾਲ ਰੋਡ 'ਤੇ ਪੁੱਛ ਗਿੱਛ ਕਰਨ ਲੱਗੇ, ਇੱਧਰ ਉੱਧਰ ਭਟਕਣ ਲੱਗੇ, ਤਾਂ ਉਹਨਾਂ ਦੇ ਸਾਹਮਣੇ ਇੱਕ ਬੋਰਡ ਆਇਆ। ਬੋਰਡ 'ਤੇ ਸੱਚੀ ਉਹੀ ਨਾਮ ਲਿਖਿਆ ਹੋਇਆ ਸੀ ਜਿਹੜਾ ਕਿ ਟੀਟੂ ਨੇ ਆਪਣੇ ਘਰਦਿਆਂ ਨੂੰ ਦੱਸਿਆ ਸੀਗਾ। ਇਸ ਦੁਕਾਨ ਨੂੰ ਦੇਖ ਕੇ ਉਸਦਾ ਉਸਦੇ ਮਾਤਾ ਪਿਤਾ ਬਹੁਤ ਹੀ ਪਰੇਸ਼ਾਨ ਹੋ ਗਏ ਅਤੇ ਹੈਰਾਨ ਵੀ ਹੋ ਗਏ ਕਿ ਇਹ ਕਿੱਦਾਂ ਹੋ ਸਕਦਾ ਹੈ। ਅਤੇ ਉਹਨਾਂ ਨੇ ਉਸ ਦੁਕਾਨ ਦੇ ਅੰਦਰ ਜਾ ਕੇ ਜਦੋਂ ਦੇਖਿਆ ਤਾਂ ਉੱਥੇ ਇੱਕ ਲੇਡੀ ਬੈਠੀ ਸੀ ਅਤੇ ਕੁਝ ਇੰਪਲੋਇਜ਼ ਵੀ ਕੰਮ ਕਰ ਰਹੇ ਸੀਗੇ। ਉਸਦੇ ਮਾਤਾ ਪਿਤਾ ਨੇ ਉਸਨੂੰ ਪੁੱਛਿਆ ਕਿ ਸੁਰੇਸ਼ ਜੀ ਨੂੰ ਮਿਲਣਾ ਚਾਹੁੰਦੇ ਹਾਂ, ਤਾਂ ਉੱਥੇ ਸਾਰੇ ਹੀ ਹੈਰਾਨ ਹੋ ਗਏ, ਦੁਕਾਨ ਵਿੱਚ ਕੰਮ ਕਰਨ ਵਾਲੇ ਵੀ ਅਤੇ ਉਸਦੀ ਪਤਨੀ ਵੀ, ਕਿ ਇਹਨਾਂ ਨੂੰ ਸੁਰੇਸ਼ ਦਾ ਕਿਵੇਂ ਪਤਾ। ਅਤੇ ਟੀਟੂ ਦੇ ਮਾਤਾ ਪਿਤਾ ਨੇ ਜਵਾਬ ਦਿੱਤਾ ਕਿ ਸੁਰੇਸ਼ ਤਾਂ 5 ਸਾਲ ਪਹਿਲਾਂ ਹੀ ਮਰ ਚੁੱਕਿਆ। ਅਤੇ ਉੱਧਰ ਟੀਟੂ ਵੀ ਘਰ ਬੈਠਾ ਆਪਣੇ ਇਹੀ ਗੱਲਾਂ, ਕੁਛ ਇੱਦਾਂ ਦੀਆਂ ਗੱਲਾਂ ਕਰਦਾ ਸੀ ਕਿ 5 ਸਾਲ ਪਹਿਲਾਂ ਮੇਰੀ ਕਿਸੇ ਨੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਸੀਗੀ ਮੇਰੇ ਘਰ ਦੇ ਬਾਹਰ ਹੀ। ਮੈਂ ਆਪਣੇ ਘਰ ਦੇ ਬਾਹਰ ਖੜ੍ਹਾ ਆਪਣੀ ਕਾਰ ਵਿੱਚ ਹੌਰਨ ਵਜਾ ਰਿਹਾ ਸੀ ਆਪਣੀ ਪਤਨੀ ਨੂੰ ਬੁਲਾਉਣ ਲਈ ਤਾਂ ਕਿ ਉਹ ਆ ਕੇ ਗੇਟ ਖੋਲ੍ਹੇ। ਇੰਨੇ ਨੂੰ ਦੋ ਬੰਦੇ ਆਏ ਅਤੇ ਉਹਨਾਂ ਨੇ ਮੇਰੇ ਸਿਰ 'ਚ ਗੋਲੀ ਮਾਰੀ ਅਤੇ ਮੇਰੀ ਮੌਤ ਹੋ ਗਈ। ਟੀਟੂ ਦੇ ਪਰਿਵਾਰ ਵਾਲੇ ਇਹ ਸਭ ਕੁਝ ਸੁਣ ਕੇ ਬਹੁਤ ਹੈਰਾਨ ਹੋਏ ਕਿ ਸਾਰਾ ਕੁਛ ਉੱਦਾਂ ਦਾ ਹੀ ਹੋਇਆ ਹੈ ਜਿੱਦਾਂ ਟੀਟੂ ਨੇ ਘਰੇ ਸਾਨੂੰ ਦੱਸਿਆ ਸੀ, ਵੀ ਕਿੱਦਾਂ ਹੋ ਸਕਦਾ ਕਿਸੇ ਨੂੰ 5 ਸਾਲ ਦੇ ਬੱਚੇ ਨੂੰ ਕਿਵੇਂ ਪਤਾ ਹੋ ਸਕਦਾ ਵੀ ਆਗਰਾ ਵਿੱਚ ਇੱਕ ਸੁਰੇਸ਼ ਨਾਮ ਦਾ ਬੰਦਾ ਹੈ ਜਿਸ ਨੂੰ ਕਿ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਹੈ। ਅਤੇ ਟੀਟੂ ਦੇ ਮਾਤਾ ਪਿਤਾ ਨੂੰ ਇਹ ਗੱਲ ਹੌਲੀ ਹੌਲੀ ਸਮਝ ਆਉਣ ਲੱਗੀ ਉਹਨਾਂ ਦੀਆਂ ਗੱਲਾਂ ਸੁਣ ਕੇ, ਸੁਰੇਸ਼ ਦੀ ਪਤਨੀ ਦੀਆਂ, ਕਿ ਜੋ ਵੀ ਟੀਟੂ ਕਹਿ ਰਿਹਾ ਸੀ ਉਹ ਸਭ ਕੁਝ ਸੱਚ ਸੀ। ਉਹ ਕੁਝ ਵੀ ਆਪਣੇ ਕੋਲੋਂ ਜਾਂ ਝੂਠ ਮੂਠ ਬਣਾ ਕੇ ਨਹੀਂ ਸੀ ਕਹਿ ਰਿਹਾ। ਜੋ ਵੀ ਹੁਣ ਤੱਕ ਉਸਨੇ ਬੋਲਿਆ ਜਾਂ ਦੱਸਿਆ ਆਪਣੇ ਪਰਿਵਾਰ ਬਾਰੇ, ਦੂਜੇ ਬਾਰੇ, ਉਹ ਸਾਰਾ ਕੁਝ ਸੱਚ ਨਿਕਲਿਆ। ਅਤੇ ਉਹਨਾਂ ਨੇ ਉੱਥੇ ਸਾਹਮਣੇ ਇੱਕ ਫੋਟੋ ਟੰਗੀ ਹੋਈ ਦੇਖੀ ਜਿਸ ਉੱਤੇ ਹਾਰ ਪਾਇਆ ਹੋਇਆ ਸੀਗਾ ਕਿ ਇਹ ਫੋਟੋ ਕਿਸ ਦੀ ਹੈ। ਉਮਾ ਨੂੰ ਪੁੱਛਿਆ ਤਾਂ ਉਸਨੇ ਦੱਸਿਆ ਕਿ ਇਹੀ ਹੈ ਮੇਰਾ ਪਤੀ ਜਿਸ ਦੀ ਕਿ ਮੌਤ ਹੋ ਗਈ ਸੀ ਗੋਲੀ ਲੱਗਣ ਕਾਰਨ। ਇੰਨੇ ਵਿੱਚ ਹੀ ਉਮਾ ਅਤੇ ਉਹਨਾਂ ਦੀ ਦੁਕਾਨ ਉੱਤੇ ਕੰਮ ਕਰਨ ਵਾਲੇ ਜਿੰਨੇ ਵੀ ਇੰਪਲੋਏ ਸੀ ਉਹ ਸਾਰੇ ਪੁੱਛਣ ਲੱਗੇ ਕਿ ਤੁਸੀਂ ਸੁਰੇਸ਼ ਬਾਰੇ ਇੰਨੀ ਪੁੱਛ ਗਿੱਛ ਕਿਉਂ ਕਰ ਰਹੇ ਹੋ, ਤੁਸੀਂ ਹੋ ਕੌਣ ਅਤੇ ਕਿਉਂ ਪੁੱਛ ਰਹੇ ਹੋ ਇੰਨਾ ਸਭ ਕੁਛ। ਸੁਰੇਸ਼ ਦੀ ਪਤਨੀ ਦੇ ਪੁੱਛਣ ਬਾਅਦ ਉਹਨਾਂ ਨੇ ਦੱਸਿਆ ਟੀਟੂ ਦੇ ਮਾਤਾ ਪਿਤਾ ਨੇ ਕਿ ਇੱਦਾਂ ਸਾਡਾ ਬੱਚਾ ਇੱਕ 5 ਸਾਲ ਦਾ, ਉਹ ਤੁਹਾਡਾ ਸਭ ਦਾ ਨਾਮ ਲੈਂਦਾ, ਆਪਣੀ ਦੁਕਾਨ ਦਾ ਨਾਮ ਲੈਂਦਾ, ਕਹਿੰਦਾ ਮੈਂ ਗਲਤ ਘਰ 'ਚ ਆ ਗਿਆ, ਮੇਰਾ ਘਰ ਤਾਂ ਆਗਰੇ ਵਿੱਚ ਹੈ, ਮਾਲ ਰੋਡ 'ਤੇ ਮੇਰੀ ਦੁਕਾਨ ਹੈ। ਸਾਰੀਆਂ ਗੱਲਾਂ ਦੱਸੀਆਂ ਜੋ ਕਿ ਬਚਪਨ ਤੋਂ ਲੈ ਕੇ ਹੁਣ ਤੱਕ ਉਹ ਬੋਲਦਾ ਸੀਗਾ। ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਅਚਾਨਕ ਉਸਦੀ ਦੁਕਾਨ ਉੱਤੇ ਉਸਦੇ ਪਹਿਲਾਂ ਵਾਲੇ ਮਾਤਾ ਪਿਤਾ, ਸੁਰੇਸ਼ ਦੇ ਮਾਤਾ ਪਿਤਾ ਦੁਕਾਨ 'ਤੇ ਪਹੁੰਚਦੇ ਨੇ ਅਤੇ ਦੁਕਾਨ 'ਤੇ ਆ ਕੇ ਜਦੋਂ ਇਹ ਸਾਰੀ ਗੱਲ ਸੁਣਦੇ ਨੇ, ਸੁਣ ਕੇ ਬੜਾ ਹੈਰਾਨ ਹੁੰਦੇ ਆ ਪਹਿਲਾਂ ਤਾਂ, ਫਿਰ ਸੋਚਦੇ ਆ ਵੀ ਇਹ ਕਿੱਦਾਂ ਹੋ ਸਕਦਾ, ਵੀ ਕੋਈ ਇੰਨਾ ਕੁਛ ਕਿੱਦਾਂ ਜਾਣ ਸਕਦਾ ਸਾਡੇ ਬੱਚੇ ਬਾਰੇ। ਫਿਰ ਸੁਰੇਸ਼ ਦੇ ਮਾਤਾ ਪਿਤਾ ਨੇ ਟੀਟੂ ਦੇ ਮਾਤਾ ਪਿਤਾ ਨੂੰ ਕਿਹਾ ਕਿ ਅਸੀਂ ਇੱਕ ਵਾਰ ਟੀਟੂ ਨੂੰ ਮਿਲਣਾ ਚਾਹੁੰਦੇ ਹਾਂ, ਆਖਿਰ ਦੇਖੀਏ ਤਾਂ ਸਹੀ ਗੱਲ ਹੈ ਕੀ। ਫਿਰ ਟੀਟੂ ਦੇ ਮਾਤਾ ਪਿਤਾ ਸੁਰੇਸ਼ ਦੇ ਮਾਤਾ ਪਿਤਾ ਨੂੰ ਨਾਲ ਲੈ ਕੇ ਆਪਣੇ ਪਿੰਡ ਚਲੇ ਗਏ ਅਤੇ ਉੱਥੇ ਜਾ ਕੇ ਟੀਟੂ ਨੂੰ ਮਿਲੇ। ਜਦੋਂ ਟੀਟੂ ਨੇ ਮੁੜ ਕੇ ਦੇਖਿਆ ਕੌਣ ਆਇਆ ਸਾਡੇ ਘਰੇ, ਤਾਂ ਉਸਨੂੰ ਇੱਕ ਮਿੰਟ ਨਹੀਂ ਲੱਗਿਆ ਪਛਾਣਨ ਨੂੰ ਕਿ ਤਾਂ ਮੇਰੇ ਮਾਤਾ ਪਿਤਾ ਹਨ। ਭੱਜ ਕੇ ਜਾ ਕੇ ਉਹਨਾਂ ਨੂੰ ਮਿਲਿਆ, ਜੱਫੀ ਪਾਈ, ਆਸ਼ੀਰਵਾਦ ਲਿੱਤਾ ਆਪਣੇ ਮਾਤਾ ਪਿਤਾ ਦਾ। ਉਹਦੇ ਮਾਤਾ ਪਿਤਾ ਨੇ ਹੋਰ ਕੁਛ ਗੱਲਾਂ ਪੁੱਛੀਆਂ ਆਪਣੇ ਘਰ ਬਾਰੇ, ਆਪਣੇ ਨਾਮ ਬਾਰੇ ਅਤੇ ਉਸਦੇ ਬੱਚਿਆਂ ਦੇ ਨਾਮਾਂ ਬਾਰੇ। ਉਹਨੇ ਸਾਰਾ ਕੁਛ ਸੱਚ ਸੱਚ ਦੱਸਤਾ ਅਤੇ ਉਮਾ ਨੂੰ ਦੇਖ ਕੇ ਸ਼ਰਮਾ ਵੀ ਗਿਆ ਕਿ ਹਾਂ ਮੇਰੀ ਪਤਨੀ ਆਈ ਹੈ। ਫਿਰ ਉਸ ਤੋਂ ਬਾਅਦ ਉਸਦੇ ਮਾਤਾ ਪਿਤਾ ਨੇ ਸੋਚਿਆ, ਸੁਰੇਸ਼ ਦਿਆਂ ਨੇ, ਕਿ ਥੋੜ੍ਹਾ ਹੋਰ ਦੇਖਿਆ ਜਾਵੇ ਕਿ ਸੱਚ ਕਹਿੰਦਾ ਜਾਂ ਝੂਠ। ਸੁਰੇਸ਼ ਦੇ ਦੋਨੋਂ ਬੱਚੇ ਬਾਹਰ ਖੁੱਲ੍ਹੇ 'ਚ ਖੇਡ ਰਹੇ ਸੀਗੇ, ਅੰਦਰ ਨਹੀਂ ਸੀ ਆਏ ਅਜੇ। ਸੁਰੇਸ਼ ਦੇ ਮਾਤਾ ਪਿਤਾ ਉਸਨੂੰ ਬਾਹਰ ਲੈ ਕੇ ਗਏ ਕਿ ਇੰਨੇ ਬੱਚਿਆਂ 'ਚ ਪਛਾਣ ਵੀ ਤੇਰੇ ਬੱਚੇ ਕਿਹੜੇ ਨੇ। ਉਸਨੇ ਜਾ ਕੇ ਫਟਾਫਟ ਦੋਨੋਂ ਬੱਚਿਆਂ ਨੂੰ ਬਾਹੋਂ ਫੜ ਲਿਆ ਅਤੇ ਦੋਨਾਂ ਦਾ ਨਾਮ ਲੈ ਕੇ ਉਹਨਾਂ ਨੂੰ ਬੁਲਾਇਆ। ਟੀਟੂ ਦੀ ਉਮਰ ਬਲਕਿ 5 ਸਾਲ ਸੀਗੀ ਅਤੇ ਉਸਦੇ ਬੱਚੇ ਇੱਕ 8 ਸਾਲ ਦਾ, ਇੱਕ 10 ਸਾਲ ਦਾ। ਸੁਣ ਕੇ ਸਾਰੇ ਹੈਰਾਨ ਹੋ ਗਏ। ਸੁਰੇਸ਼ ਦੇ ਮਾਤਾ ਪਿਤਾ ਅੰਦਰੋਂ ਖੁਸ਼ ਵੀ ਹੋਏ ਕਿ ਸਾਡਾ ਬੱਚਾ ਦੁਬਾਰਾ ਮਿਲ ਗਿਆ ਸਾਨੂੰ। ਜਦੋਂ ਇਹ ਗੱਲ ਹੌਲੀ ਹੌਲੀ ਫੈਲੀ ਤਾਂ ਅਖਬਾਰਾਂ 'ਚ, ਟੀਵੀ 'ਚ, ਕਈ ਜਗ੍ਹਾ ਟੀਟੂ ਦੀ ਖਬਰ ਸੁਣਾਈ ਗਈ ਕਿ ਇੱਦਾਂ ਕਿਸੇ ਦਾ ਪੁਨਰ ਜਨਮ ਹੋਇਆ ਹੈ।
ਤਾਂ ਅਮੈਰੀਕਾ ਤੋਂ ਇੱਕ ਸਪੈਸ਼ਲ ਰਿਸਰਚ ਟੀਮ ਵੀ ਆਈ ਸੱਚ ਦੇ।